ਦੋਸਤੋ, ਇੱਕ ਸ਼ਾਰਟ ਵੀਡੀਓ ਦੇ ਵਿੱਚ ਝੋਟੀ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ। ਪਹਿਲਾ ਸੂਆ ਪਲੂਣ ਝੋਟੀ ਸੂਈ ਆ, ਮਗਰ ਨੀਲੀ ਰਾਵੀ ਦੀ ਕੱਟੀ ਆ।
ਇਹਨੂੰ ਮੋੜ ਲਾ।
ਹਫਤੇ ਕੇ ਦੌਰਾਨ ਸਮਾਂ ਹੋ ਗਿਆ, ਠੀਕ ਆ ਜੀ, ਇਹਨੂੰ ਸੂਈ ਨੂੰ। ਬਾਕੀ 9-10 9-10 ਕਿਲੋ ਇਸ ਵਕਤ ਬੌਲੇ ਚੋਂ ਬਾਹਰ ਆਉਂਦੇ ਆ ਸਾਰੀ ਜਿਹੜੀ ਸਟਾਰਟਿੰਗ ਆ ਦੁੱਧ ਦੀ। ਬੱਚਾ ਬਹੁਤ ਖੂਬਸੂਰਤ ਪਾਇਆ। ਬਾਕੀ ਪੂਰੀ ਡਿਟੇਲ ਮੇਰਾ ਭਰਾ ਇੱਕ ਵਾਰੀ ਧਿਆਨ ਨਾਲ ਸੁਣ ਲਿਆ ਜੀ। ਤਰੀਕ ਅੱਜ ਦੋਸਤੋ ਤੁਸੀਂ ਨੋਟ ਕਰ ਲਓ, 15 ਜੁਲਾਈ ਨੂੰ ਵੀਡੀਓ ਆਪਾਂ ਅਪਲੋਡ ਕਰ ਦਿਆਂਗੇ ਤੁਹਾਨੂੰ ਜਲਦੀ, ਠੀਕ ਹੈ ਜੀ। ਇੱਕ ਸ਼ਾਰਟ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਦੇ ਆ। ਭਿੰਦੇ, ਪਹਿਲਾ ਸੂਆ ਆਪਣੇ ਕੋਲ ਝੋਟੀ ਸੂਈ ਆ, ਮਗਰ ਕੱਟੀ ਇਹਦੇ ਫੀਮੇਲ, ਦੁੱਧ 9-10 ਕਿਲੋ ਆ।
ਹਾਂਜੀ ਹਾਂਜੀ। ਹਾਂਜੀ, ਦੁੱਧ 9 ਤੋਂ 10 ਕਿਲੋ ਹੈ।
ਸ਼ਰਤ ਇਹੋ ਹੀ ਆ ਵੀ ਜਿੱਥੋਂ ਤੁਸੀਂ ਖਰੀਦੀ ਹੈ ਵੀ ਉਹਨਾਂ ਆਖਿਆ ਵੀ ਕੱਟੀ ਸਾਨੂੰ ਵਾਪਸ ਕਰ ਦਿਆ ਜੀ।
ਆ ਕੱਟੀ ਨਹੀਂ ਵੀਰੇ ਉਹਨਾਂ ਦੇ ਨਹੀਂ।
ਅੱਛਾ ਜੀ,
ਹਾਂਜੀ, ਕੱਟੀ ਦਾ ਮੰਨ ਲਓ ਤੁਹਾਡੀ ਵੀਡੀਓ ਚੱਲਦੀ ਆ, ਆਪਣਾ ਸੂਤਰ ਆ ਗਿਆ ਤਾਂ ਮੱਝ ਕੋਈ ਲੱਦ ਕੇ ਲੈ ਗਿਆ ਤਾਂ ਕੱਟੀ ਮਗਰੇ ਲੱਦ ਕੇ ਘੱਲ ਦੇਣੀ ਆ।
ਹਾਂ ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਠੀਕ ਹੈ ਜੀ, ਕਰੋ ਗੱਲਬਾਤ। ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾ ਰਹੇ ਆਪਾਂ, ਤੋੜ ਦੇ ਵੀਰੇ ਲੰਮਾ। ਆਹ ਦੇਖੋ, ਸੋ ਕੱਟੀ ਦੀ ਇਹ ਗੱਲਬਾਤ ਰਹੂਗੀ, ਠੀਕ ਹੈ ਜੀ। ਬੱਚਾ ਜਿਹੜਾ ਵੀਰਾਂ ਦਾ ਵੀ ਮਗਰਲੇ ਘਰ ਵਾਲੇ ਨੇ ਕਿਹਾ ਸੀ ਵੀ ਅਸੀਂ ਬੱਚਾ ਨਹੀਂ ਗਾ ਦੇਣਾਗਾ, ਠੀਕ ਹੈ ਜੀ। ਫਿਲਹਾਲ ਸੇਲ ਪਰਚੇਜ ਦਾ ਕੰਮ ਆ ਪੀਰ ਭਿੰਦੇ ਦਾ। ਝੋਟੀ ਇਹਨਾਂ ਨੇ ਲਿਆਂਦੀ ਹੈ ਕਿ ਸੇਲ ਕਰਨ ਵਾਸਤੇ। ਸੋ ਕੱਲੀ ਝੋਟੀ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਜੇ ਵੀ 9-10 ਕਿਲੋ ਇਸ ਵਕਤ ਦੇ ਥੱਲੇ ਦੁੱਧ ਸਟਾਰਟਿੰਗ ਦੇ ਵਿੱਚ। ਮਾਰਨਿੰਗ ਜਿਹੜੀ ਦੋਸਤਾਂ ਦੀ ਚੁਵਾਈ ਕਰਤੀ ਹੈ 2 ਘੰਟੇ ਪਹਿਲਾਂ, ਹੁਣ ਕੋਈ 10 10:30 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਮਾਰਨਿੰਗ 2 ਘੰਟੇ ਪਹਿਲਾਂ ਚੁਵਾਈ ਹੋ ਚੁੱਕੀ ਆ। ਬਾਕੀ ਬਣਦੀ ਥਣਦੀ ਬੜੀ ਆ, ਟਾਈਮੋ ਟਾਈਮ ਤੁਸੀਂ ਦੋ ਟਾਈਮ ਇੱਥੇ ਆਣ ਕੇ ਵੇਖ ਸਕਦੇ ਜੀ। ਡਿਮਾਂਡ ਰੇਟ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਪੁੱਛ ਲਿਆ ਜੀ, ਠੀਕ ਹੈ ਜੀ। ਕੱਲੇ ਕੱਲੇ ਭਰਾ ਨੂੰ ਰੇਟ ਦੱਸਿਆ ਜੀ। ਆਹ ਦੇਖੋ, ਠੀਕ ਹੈ ਜੀ। ਸੋ ਬਾਕੀ ਇਹਦੇ ਮੁੱਲ ਬਾਰੇ ਖਾਸ ਤੌਰ ਤੇ ਦੋਸਤੋ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਪੁੱਛ ਲਿਓ। ਮੁੱਲ ਮੇਰਾ ਭਰਾ ਫੋਨ ਤੇ ਤੁਹਾਨੂੰ ਦੱਸ ਦਿੱਤਾ ਜਾਊਗਾ, ਠੀਕ ਹੈ ਜੀ।